ਬਹੁਤ ਵਧੀਆ ਲੱਗਿਆ ਮੈਨੂੰ ਜੀ ਮੁੱਖ ਮੰਤਰੀ ਦੇ ਕਾਰਡ ਨਾਲ। ਮੇਰੀ ਬਾਜੂ ਟੁੱਟ ਗਈ ਸੀ। ਮੇਰੇ ਕੋਲ ਤੇ ਪੈਸੇ ਦਾ ਇੰਤਜ਼ਾਮ ਨਹੀਂ, ਕਮਾਉਣ ਵਾਲਾ ਵੀ ਨਹੀਂ, ਮੇਰਾ ਘਰ ਵਾਲਾ ਸਹੁਰਾ ਦੀ ਡੈਥ ਹੋ ਗਈ ਹੈ।
ਵੀ ਨਹੀਂ ਹੈਗਾ, ਸਹੁਰਾ ਵੀ ਪੂਰਾ ਹੋ ਗਿਆ।
ਵੀ ਬਹੁਤ ਵਧੀਆ ਗਰੀਬਾਂ ਲਈ ਤਾਂ ਇਹ 70,000 ਰੁਪਇਆ ਲੱਗਣਾ ਸੀ ਜੀ ਇਹਨਾਂ ਦਾ। ਸੱਟ ਵੱਜ ਗਈ ਜਾਂ ਕੋਈ ਦੁੱਖ, ਉਹ ਗਰੀਬ ਲਈ ਇੱਕ ਐਮਰਜੈਂਸੀ ਹੁੰਦਾ ਸੀਗਾ। ਉਸ ਟਾਈਮ ਸੇਵਿੰਗ ਵੀ ਨਹੀਂ ਹੁੰਦੀ ਗਰੀਬ ਕੋਲ, ਕਈ ਵਾਰ ਘਰ 'ਚ 1 ਰੁਪਈਆ ਵੀ ਨਹੀਂ ਸੀ ਹੁੰਦਾ। ਤੇ ਹੁਣ ਇਸ ਕਾਰਡ ਕਰਕੇ ਕੋਈ ਵੀ ਆਪਣਾ ਇਲਾਜ ਕਰਾ ਸਕਦਾ ਹੈ ਐਮਰਜੈਂਸੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Azad Soch, ਮੈਂ ਹਾਂ ਵਿਕਰਮ ਸਾਗਰ। ਪਹਿਲਾਂ ਦੀਆਂ ਸਰਕਾਰਾਂ ਵਿੱਚ ਇਲਾਜ ਦਾ ਨਾਮ ਸੁਣਦਿਆਂ ਸਾਰ ਆਮ ਪਰਿਵਾਰ ਡਰ ਜਾਇਆ ਕਰਦਾ ਸੀ। ਬਿਮਾਰੀ ਦੇ ਨਾਲ ਨਾਲ ਸਭ ਤੋਂ ਵੱਡੀ ਚਿੰਤਾ ਹੁੰਦੀ ਸੀ ਪੈਸਿਆਂ ਦਾ ਇੰਤਜ਼ਾਮ ਕਿਵੇਂ ਕੀਤਾ ਜਾਵੇ। ਪਰ ਅੱਜ ਹਾਲਾਤ ਬਦਲ ਗਏ ਹਨ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਹ ਕਰ ਦਿਖਾਇਆ ਹੈ ਜੋ ਦਹਾਕਿਆਂ ਤੋਂ ਕੋਈ ਹੋਰ ਸਰਕਾਰ ਨਹੀਂ ਕਰ ਸਕੀ ਹੈ। ਜੀ ਹਾਂ, ਮਾਨ ਸਰਕਾਰ ਨੇ ਬਿਨਾਂ ਕਿਸੇ ਭੇਦਭਾਵ ਦੇ, ਬਿਨਾਂ ਕਿਸੇ ਸਵਾਲ ਦੇ ਹਰ ਪੰਜਾਬੀ ਨੂੰ 10 ਲੱਖ ਰੁਪਏ ਤੱਕ ਦਾ ਬਿਲਕੁਲ ਮੁਫਤ ਇਲਾਜ ਦਿੱਤਾ ਹੈ। ਅੱਜ ਅਸੀਂ ਮਿਲ ਰਹੇ ਹਾਂ ਐਸੇ ਹੀ ਪਰਿਵਾਰ ਨਾਲ, ਆਓ ਕਰਦੇ ਹਾਂ ਗੱਲਬਾਤ। ਹਾਂਜੀ ਆਂਟੀ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ ਜੀ, ਸਤਿ ਸ਼੍ਰੀ ਅਕਾਲ।
ਹੁਣ ਆਂਟੀ ਕਿਵੇਂ ਹੋ ਤੁਸੀਂ?
ਹਾਂਜੀ, ਹੁਣ ਮੈਂ ਠੀਕ ਹਾਂ, ਮੇਰਾ ਇਲਾਜ ਠੀਕ ਹੋ ਰਿਹਾ ਰਜਿੰਦਰਾ ਹਸਪੀਟਲ 'ਚ ਮੁੱਖ ਮੰਤਰੀ ਦੇ ਕਾਰਡ ਨੂੰ।
ਓਕੇ। ਹਾਂਜੀ ਆਂਟੀ, ਤੁਹਾਨੂੰ ਕਿਹੜੀ ਬਿਮਾਰੀ ਸੀ ਜੀ ਤੇ ਇਹ ਸਿਹਤ ਕਾਰਡ ਨਾਲ ਮੁਫਤ ਇਲਾਜ ਹੋਣ ਤੇ ਕਿਵੇਂ ਲੱਗਿਆ ਜੀ?
ਬਹੁਤ ਵਧੀਆ ਲੱਗਿਆ ਸਰ, ਮੈਨੂੰ ਬਹੁਤ ਵਧੀਆ ਲੱਗਿਆ। ਮੇਰੀ ਬਾਜੂ ਟੁੱਟ ਗਈ ਸੀ।
ਜੇ ਮੁੱਖ ਮੰਤਰੀ ਸਿਹਤ ਕਾਰਡ ਨਾ ਹੁੰਦਾ ਤਾਂ ਇਹ ਇਲਾਜ ਦੇ ਪੈਸੇ ਤੁਸੀਂ ਕਿਵੇਂ ਕਰਦੇ ਜੀ?
ਬਹੁਤ ਮੁਸ਼ਕਲ ਸੀ ਸਰ ਮੇਰੇ ਵਾਸਤੇ, ਮੇਰਾ ਕਮਾਉਣ ਵਾਲਾ ਵੀ ਕੋਈ ਨਹੀਂ।
ਅੱਛਾ ਜੀ।
ਹਾਂਜੀ, ਘਰਦਿਆਂ ਦੀ ਵੀ ਡੈਥ ਹੋ ਗਈ ਹੈ, ਸਹੁਰਾ ਜੀ ਉਹਨਾਂ ਦੀ ਵੀ ਡੈਥ ਹੋ ਗਈ ਹੈ। ਮੈਂ ਕਿਸੇ ਦਾ ਖਾਣਾ ਬਣਾਉਣ ਜਾਂਦੀ ਸੀ।
ਅੱਛਾ ਜੀ।
ਹਾਂਜੀ, ਬਹੁਤ ਮੁਸ਼ਕਲ ਸੀ ਮੇਰੇ ਵਾਸਤੇ ਤਾਂ।
ਤੁਸੀਂ ਕੀ ਅੱਛਾ ਖਾਣਾ ਬਣਾਉਂਦੇ ਸੀ ਤੁਸੀਂ ਕਿਸੇ ਦੇ?
ਹਾਂਜੀ, ਕਿਸੇ ਦਾ ਖਾਣਾ ਬਣਾ ਕੇ ਹੁੰਦੀ ਸੀ। ਖਾਣਾ ਬਣਾਉਣੀ ਜਾ ਰਹੀ ਸੀ ਮੈਂ।
ਅੱਛਾ ਜੀ। ਤੁਹਾਡੀ ਕਿੰਨੀ ਉਮਰ ਹੈ ਆਂਟੀ?
50 ਸਾਲ।
50 ਸਾਲ?
ਹਾਂਜੀ।
ਅੱਛਾ ਜੀ, ਪਰਿਵਾਰ 'ਚ ਹੋਰ ਕੌਣ ਕੌਣ ਹੈ ਜੀ?
ਮੇਰੀ ਸੱਸ ਹੈ, ਮੇਰਾ ਬੇਟਾ ਹੈ, ਹਲੇ ਤੱਕ ਜੋਬ ਤੇ ਨਹੀਂ ਲੱਗਿਆ ਹੈਗਾ।
ਅੱਛਾ ਅੱਛਾ ਅੱਛਾ।
ਹਾਂਜੀ।
ਉਹ ਕੀ ਕੰਮ ਕਰਦੇ ਨੇ?
ਕੁਛ ਨਹੀਂ ਹਲੇ ਕਰਦਾ, ਬਸ ਇਸ ਤਰ੍ਹਾਂ ਹੀ।
ਹੁਣ ਸਿਹਤ ਕਾਰਡ ਨਾਲ ਸਰਕਾਰੀ ਤਾਂ ਕਿ ਪ੍ਰਾਈਵੇਟ ਹਸਪਤਾਲ ਵਿੱਚ ਵੀ ਇਲਾਜ ਮੁਫਤ ਕਰਾ ਸਕਦੇ ਹੋ, ਇਸ ਨੂੰ ਤੁਸੀਂ ਕਿਵੇਂ ਵੇਖਦੇ ਹੋ ਜੀ?
ਹਾਂਜੀ, ਹੋ ਸਕੇ ਤੇ ਮਿਹਰਬਾਨੀ ਹੈ ਨਾ, ਵੀ ਪ੍ਰਾਈਵੇਟ 'ਚ ਵੀ ਹੋ ਜਾਏ, ਸਰਕਾਰੀ 'ਚ ਵੀ ਹੋ ਜਾਏ, ਚੱਲ ਜਾਵੇ ਕਾਰਡ।
ਅੱਛਾ ਜੀ।
ਹਾਂਜੀ।
ਹੁਣ ਤੁਹਾਡਾ ਜਿਹੜਾ ਇਹ ਇਲਾਜ ਹੋਇਆ ਜੀ, ਕਿਹੜੇ ਹਸਪੀਟਲ 'ਚ ਹੋਇਆ ਜੀ?
ਰਜਿੰਦਰਾ ਹਸਪੀਟਲ 'ਚ।
ਅੱਛਾ ਜੀ।
ਬਹੁਤ ਵਧੀਆ ਸੀ ਡਾਕਟਰ, ਬਹੁਤ ਵਧੀਆ ਨੇ, ਉਹਨਾਂ ਨੇ ਕਰਿਆ ਮੇਰਾ।
ਠੀਕ ਹੈ ਜੀ।
ਹਾਂਜੀ।
ਇਹ ਹੁਣ ਅਸੀਂ ਗੱਲ ਕਰ ਰਹੇ ਸਾਂ ਜਿਨ੍ਹਾਂ ਨੂੰ ਹੁਣ ਜਿਹੜਾ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਮੁੱਖ ਮੰਤਰੀ ਜੀਵਨ ਬੀਮਾ ਯੋਜਨਾ ਦਾ ਜਿਨ੍ਹਾਂ ਨੇ ਲਾਭ ਲਿਆ ਤੇ ਇਹਨਾਂ ਨੇ ਆਪਣਾ ਟ੍ਰੀਟਮੈਂਟ ਉਸ ਕਾਰਡ ਦੇ ਥਰੂ ਫ੍ਰੀ ਕਰਵਾਇਆ, ਜਦਕਿ ਇਹ ਪਰਿਵਾਰ ਬਹੁਤ ਜ਼ਿਆਦਾ ਗਰੀਬ ਹੈ ਤੇ ਕਿਸੇ ਦੇ ਘਰ ਰੋਟੀ ਬਣਾ ਕੇ ਇਹ ਪਰਿਵਾਰ ਗੁਜ਼ਾਰਾ ਕਰਦਾ ਹੈ। ਅਸੀਂ ਪਰਿਵਾਰ ਦੇ ਹੋਰ ਲੋਕਾਂ ਨਾਲ ਵੀ ਤੁਹਾਡੀ ਗੱਲ ਕਰਵਾਉਂਦੇ ਹਾਂ।
ਇਸ ਕਾਰਡ ਤੇ ਸਾਨੂੰ ਨਾ ਜੀ ਰਾਜਪੁਰੇ MLA ਹੈ ਆਮ ਆਦਮੀ ਪਾਰਟੀ ਦੇ ਨੀਨਾ ਮਿੱਤਲ ਜੀ।
ਹਾਂਜੀ।
ਉਹਨਾਂ ਨੇ ਸਾਨੂੰ ਬਣਵਾਇਆ ਸੀ ਕਾਰਡ। ਇਹ ਐਕਚੁਅਲੀ ਸੱਟ ਤੋਂ ਪਹਿਲਾਂ ਬਣਿਆ ਹੋਇਆ ਸੀ, 4-5 ਦਿਨ ਹੀ ਪਹਿਲਾਂ ਬਣਾਇਆ ਸੀ ਕਾਰਡ।
ਅੱਛਾ ਜੀ।
ਤੇ ਬਾਕੀ ਇਦਾਂ ਜੀ ਸਾਡਾ 70,000 ਰੁਪਏ ਦਾ ਮੈਨੂੰ ਲੱਗਦਾ ਵੀ ਇਹਨਾਂ ਦਾ ਖਰਚਾ ਸੀਗਾ। ਮੈਂ ਨਾਲ ਨਾ ਇਹਨਾਂ ਦੇ ਰਿਹਾ, ਕਾਰਡ ਵੀ ਮੈਂ ਖੁਦ ਚਲਵਾਇਆ ਇਹਨਾਂ ਦਾ ਲਾਈਨ 'ਚ ਉੱਥੇ, ਹਨਾ ਜੀ, ਸਾਰਾ ਕੁਝ ਮੈਂ ਹੀ ਕਰਿਆ ਇਹਨਾਂ ਦਾ। ਲਾਸਟ ਦੇ ਛੁੱਟੀ ਟਾਈਮ ਵੀ ਮੈਂ ਹੀ ਇਹਨਾਂ ਨੂੰ ਲੈ ਕੇ ਆਇਆ ਘਰ। ਤੇ ਇਦਾਂ ਜੀ ਵੀ ਬਹੁਤ ਵਧੀਆ ਗਰੀਬਾਂ ਲਈ ਤਾਂ ਇਹ 70,000 ਰੁਪਏ ਲੱਗਣਾ ਸੀ ਜੀ ਇਹਨਾਂ ਦਾ, ਜਿਹੜਾ ਆਪਣਾ ਇਹਨਾਂ ਦਾ ਇਲਾਜ ਫ੍ਰੀ ਹੋ ਗਿਆ ਬਿਲਕੁਲ ਹੀ ਇਸ 10 ਲੱਖ ਵਾਲੇ ਕਾਰਡ ਤੇ। ਬਾਕੀ ਹੋਰ ਠੀਕ ਹੈ, ਡਾਕਟਰਾਂ ਦੀ ਟੀਮ ਬੜੀ ਵਧੀਆ ਸੀਗੀ ਜੀ ਉੱਥੇ ਰਜਿੰਦਰਾ, ਬਹੁਤ ਜ਼ਿਆਦਾ ਹੈਲਪਫੁਲ ਸੀਗੇ। ਬਾਕੀ ਇਦਾਂ ਜੀ ਸਰਕਾਰ ਨੇ ਜ਼ਿਆਦਾ ਨਹੀਂ ਤਾਂ ਗਰੀਬਾਂ ਦੀ ਸਮਝ ਲਓ ਬਾਂਹ ਹੀ ਫੜ ਲਈ ਹੈ, ਕਿਉਂਕਿ ਗਰੀਬ ਨੂੰ ਕੋਈ ਜਿਵੇਂ ਮਤਲਬ ਕਿ ਸੱਟ ਵੱਜ ਗਈ ਜਾਂ ਕੋਈ ਦੁੱਖ, ਉਹ ਗਰੀਬ ਲਈ ਇੱਕ ਐਮਰਜੈਂਸੀ ਹੁੰਦਾ ਸੀਗਾ। ਉਸ ਟਾਈਮ ਸੇਵਿੰਗ ਵੀ ਨਹੀਂ ਹੁੰਦੀ ਗਰੀਬ ਕੋਲ, ਕਈ ਵਾਰ ਘਰ 'ਚ 1 ਰੁਪਈਆ ਵੀ ਨਹੀਂ ਸੀ ਹੁੰਦਾ। ਤੇ ਹੁਣ ਇਸ ਕਾਰਡ ਕਰਕੇ ਕੋਈ ਵੀ ਆਪਣਾ ਇਲਾਜ ਕਰਾ ਸਕਦਾ ਹੈ ਐਮਰਜੈਂਸੀ।
ਤੁਹਾਨੂੰ ਮੁਫਤ ਇਲਾਜ ਤੋਂ ਕਿੰਨੀ ਰਾਹਤ ਮਿਲੀ? ਇਹ ਸਰਕਾਰ ਆਮ ਲੋਕਾਂ ਦਾ ਪੈਸਾ ਆਮ ਲੋਕਾਂ ਨੂੰ ਵਾਪਸ ਕਰ ਰਹੀ ਹੈ, ਇਸ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਨਹੀਂ ਸਰ, ਇਦਾਂ ਵੀ ਜੀ ਇਹ ਸਰਕਾਰ ਕਰ ਤਾਂ ਰਹੀ ਹੈ, ਪਰ ਆਪਣੇ ਲੋਕਾਂ ਨੂੰ ਐ ਲੱਗਦਾ ਹੈ ਕਿ ਕੋਈ ਮੈਜਿਕ ਜਾਂ ਜਾਦੂ ਹੋ ਜੇ, ਬਟ ਇਹ ਸਾਰਾ ਕੁਝ ਸਿਸਟਮ ਦੇ ਨਾਲ ਹੀ ਚੱਲਣਾ ਹੈ। ਪਰ ਸਰਕਾਰ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੀ ਹੈ, ਜੇਕਰ ਉਹ ਇਹਨਾਂ ਦਾ 70,000 ਬਚਾ ਸਕਦੀ ਹੈ, ਹਨਾ ਜੀ, ਤਾਂ ਸਰਕਾਰ ਹੋਰ ਵੀ ਜੋ ਸੋਚਦੀ ਹੈ ਵਧੀਆ ਸੋਚਦੀ ਹੋਏਗੀ ਮੇਰੇ ਹਿਸਾਬ ਨਾਲ।
ਕੀ ਤੁਸੀਂ ਆਪਣੇ ਪਿੰਡ ਜਾਂ ਮੁਹੱਲੇ ਦੇ ਲੋਕਾਂ ਨੂੰ ਵੀ ਸਿਹਤ ਕਾਰਡ ਬਣਾਉਣ ਲਈ ਪ੍ਰੇਰਿਤ ਕਰੋਗੇ?
ਜੀ, ਮੈਂ ਸਾਰਿਆਂ ਨੂੰ ਦੱਸਿਆ ਕਿ ਮੈਂ ਵੀ ਇੱਦਾਂ ਇੱਦਾਂ ਇਹਦੇ ਵਿੱਚ ਕੋਈ ਉਹਨਾਂ ਨੇ ਨਾ ਸਰਕਾਰ ਨੇ ਭੇਦਭਾਵ ਨਹੀਂ ਰੱਖਿਆ ਅਮੀਰ ਗਰੀਬ ਦਾ ਕਿਸੇ ਦਾ ਵੀ, ਵੀ ਤੁਸੀਂ ਇਹ 10 ਲੱਖ ਵਾਲਾ ਕਾਰਡ ਬਣਾਓ ਸਾਰੇ ਜਾਣੇ, ਕਿਉਂਕਿ ਜਦ ਪਹਿਲਾਂ ਤਾਂ ਇੱਦਾਂ ਹੁੰਦਾ ਸੀਗਾ ਵੀ ਗਰੀਬ ਦਾ ਬਣੂਗਾ, ਅਮੀਰ ਦਾ ਨਹੀਂ ਬਣਦਾ। ਇਹ ਤਾਂ ਸਾਰਿਆਂ ਦਾ ਇਲਾਜ ਮੁਫਤ ਆ ਹੁਣ ਪੂਰੇ ਪੰਜਾਬ 'ਚ 10 ਲੱਖ ਤੱਕ।